ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਤੇ ਜਿਹੜਾ ਆਪਣਾ ਅੱਜ ਦਾ ਇਹ ਡਿਜ਼ਾਈਨ ਹੈ, ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, shawl, stole, muffler, blouse, skivvy, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾਵਾਂਗੇ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਤੇ ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਇੱਥੇ ਮੇਰੇ ਕੋਲ 3 ਪਲਾਈ ਪੱਛਮ ਹੈ ਤੇ 10 ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਡਿਜ਼ਾਈਨ। 6 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਥੇ ਮੈਂ 6 ਸਲਾਈਆਂ ਰਿਪੀਟ ਕੀਤੀਆਂ ਇਹ ਡਿਜ਼ਾਈਨ ਦੀਆਂ ਤੇ ਇਹਦੇ ਉੱਪਰ ਹੀ ਤੁਹਾਨੂੰ 6 ਸਲਾਈਆਂ ਡਿਜ਼ਾਈਨ ਦੀਆਂ ਬਣਾ ਕੇ ਦਿਖਾਉਂਗੀ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਤਾਂ ਆਪਾਂ 2 ਦੇ ਮਲਟੀਪਲ ਕੁੰਡੇ ਲੈਣੇ ਆ, ਠੀਕ ਹੈ। ਜੋਟੇ ਦੇ ਹਿਸਾਬ ਨਾਲ ਜਿਵੇਂ 2 2 2 ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਤੁਸੀਂ ਜਿਹੜੇ ਮੇਰੇ ਚੈਨਲ ਤੇ ਆਏ ਆ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਕੋਈ ਵੀ ਬਾਰਡਰ ਤੁਸੀਂ ਬਣਾਇਆ ਤਾਂ ਬਾਰਡਰ ਬਣਾਉਣ ਤੋਂ ਬਾਅਦ ਜਿਹੜੀ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ ਆਪਾਂ, ਠੀਕ ਹੈ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਜਿੰਨੇ ਵੀ ਕੁੰਡੇ ਤੁਸੀਂ ਲਏ ਹੋਣਗੇ ਸਾਰੀ ਸਿਲਾਈ ਆਪਣੀ ਡਿਜ਼ਾਈਨ ਦੀ ਸਿੱਧੀ ਬਣਾਵਾਂਗੇ। 6 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ ਹੈ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਆਪਾਂ ਸਾਰੀ ਉਲਟੀ ਬਣਾਉਣੀ ਹੈ।
ਹੁਣ ਤੀਸਰੀ ਸਿਲਾਈ ਆ ਗਈ ਆਪਣੀ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆਪਣਾ ਹੁਣ ਬਣੂਗਾ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਥ੍ਰੈਡ ਅੱਗੇ ਕਰਨਾ, ਆਪਾਂ ਜਾਲੀ ਬਣਾਉਣੀ ਹੈ ਇੱਥੇ, ਠੀਕ ਹੈ। ਥ੍ਰੈਡ ਅੱਗੇ ਕਰਕੇ ਜਿਹੜੇ ਆਪਣੇ ਇਹ ਦੋ ਕੁੰਡੇ ਆ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਆਪਾਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਤੀਸਰੀ ਸਿਲਾਈ ਤੇ ਰਿਪੀਟ ਕਰਦੇ ਜਾਣਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਵਾਂਗੇ ਆਪਾਂ ਇੱਕ ਕੁੰਡਾ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਆਪਾਂ ਬਣਾਵਾਂਗੇ ਇੱਕ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਵਾਂਗੇ ਆਪਾਂ ਇੱਕ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਬਣਾਵਾਂਗੇ ਇੱਕ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਵਾਂਗੇ ਆਪਾਂ ਇੱਕ ਕੁੰਡਾ। ਜਿਹੜਾ ਆਪਣਾ ਇੱਕ ਕੁੰਡਾ ਇੱਥੇ ਘਟਦਾ, ਜਦੋਂ ਆਪਾਂ ਥ੍ਰੈਡ ਅੱਗੇ ਕਰਕੇ ਜਾਲੀ ਬਣਾਉਣੀ ਆ ਤੇ ਇੱਕ ਕੁੰਡਾ ਆਪਣਾ ਬਣ ਜਾਂਦਾ, ਘਟਿਆ ਹੋਇਆ ਕੁੰਡਾ ਆਪਣਾ ਪੂਰਾ ਹੋ ਜਾਂਦਾ ਜਦੋਂ ਆਪਾਂ ਥ੍ਰੈਡ ਅੱਗੇ ਕਰਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਉਣੇ ਆ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਇਆ ਇੱਕ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਇਆ ਇੱਕ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਇਆ ਇੱਕ ਕੁੰਡਾ। ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਤਿੰਨ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਚੌਥੀ ਸਿਲਾਈ ਬਣਾਉਣੀ। ਚੌਥੀ ਸਿਲਾਈ ਆਪਾਂ ਸਾਰੀ ਉਲਟੀ ਬਣਾਉਣੀ ਹੈ।
ਹੁਣ ਆਪਾਂ ਪੰਜਵੀਂ ਸਿਲਾਈ ਬਣਾਵਾਂਗੇ ਸਿੱਧੇ ਪਾਸੇ ਤੋਂ। ਪੰਜਵੀਂ ਸਿਲਾਈ ਆਪਣੇ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ, ਇਸ ਤਰ੍ਹਾਂ ਕੰਨੀ ਵਾਲਾ। ਹੁਣ ਜਿਹੜਾ ਜਾਲੀ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾਉਣਾ, ਜਿਹੜਾ ਥ੍ਰੈਡ ਅੱਗੇ ਕਰਕੇ ਜਾਲੀ ਬਣਾਈ ਸੀ। ਥ੍ਰੈਡ ਅੱਗੇ ਕਰਕੇ ਜਿਹੜਾ ਆਪਣਾ ਇਹ ਵਿੱਚ ਕੁੰਡਾ ਇਹਨੂੰ ਬਣਾਵਾਂਗੇ ਉਲਟਾ, ਜਿਹੜਾ ਇਹ ਜਾਲੀ ਵਾਲਾ ਇਹਨੂੰ ਬਣਾਵਾਂਗੇ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਇਹ ਕੁੰਡਾ ਜਿਹੜਾ ਇਹਨੂੰ ਬਣਾਵਾਂਗੇ ਆਪਾਂ ਉਲਟਾ। ਜਾਲੀ ਵਾਲੇ ਕੁੰਡੇ ਨੂੰ ਬਣਾਵਾਂਗੇ ਆਪਾਂ ਸਿੱਧਾ ਕੁੰਡਾ, ਥ੍ਰੈਡ ਕਰਾਂਗੇ ਅੱਗੇ, ਜਿਹੜਾ ਇਹ ਕੁੰਡਾ ਇਹਨੂੰ ਬਣਾਵਾਂਗੇ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਜਾਲੀ ਵਾਲਾ ਕੁੰਡਾ ਬਣਾਵਾਂਗੇ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਜਾਲੀ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾਉਣਾ ਇਸ ਤਰ੍ਹਾਂ, ਦੂਸਰਾ ਕੁੰਡਾ ਉਲਟਾ ਬਣਾਉਣਾ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ। ਹੁਣ ਛੇਵੀਂ ਤੇ ਲਾਸਟ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। 6 ਸਿਲਾਈਆਂ ਦਾ ਆਪਣਾ ਡਿਜ਼ਾਈਨ ਆ। ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਹੋਊਗਾ ਉਸੇ ਤਰ੍ਹਾਂ ਦਾ ਆਪਾਂ ਬਣਾ ਲੈਣਾ, ਠੀਕ ਹੈ। ਕੰਨੀ ਵਾਲਾ ਕੁੰਡਾ ਉਤਾਰ ਕੇ ਹੁਣ ਇਹ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦਿੰਦਾ, ਜਿਹੜਾ ਇੱਧਰ ਉਲਟਾ ਬਣਾਇਆ, ਤੇ ਜਿਹੜਾ ਇੱਧਰ ਸਿੱਧਾ ਬਣਾਇਆ ਇਹ ਉਲਟਾ ਦਿਖਾਈ ਦਿੰਦਾ, ਇਹਨੂੰ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਕੁੰਡੇ ਜਿਹੜੇ ਦਿਖਾਈ ਦੇ ਰਹੇ ਆ, ਠੀਕ ਹੈ, ਉਸੇ ਤਰ੍ਹਾਂ ਇਹਨਾਂ ਨੂੰ ਬਣਾ ਲੈਣਾ। ਥ੍ਰੈਡ ਕਰਾਂਗੇ ਪਿੱਛੇ, ਸਿੱਧਾ ਕੁੰਡਾ ਸਿੱਧਾ ਬਣਾਵਾਂਗੇ, ਉਲਟਾ ਦਿਖਾਈ ਦੇ ਰਿਹਾ ਉਲਟਾ ਬਣਾਵਾਂਗੇ। ਤਾਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਸਿੱਧਾ, ਉਲਟਾ। ਛੇਵੀਂ ਤੇ ਲਾਸਟ ਸਿਲਾਈ ਡਿਜ਼ਾਈਨ ਦੀ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ।
ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਤਾਂ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। 6 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ 6 ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਡਿਜ਼ਾਈਨ ਆ ਬਹੁਤ ਹੀ ਸੋਹਣਾ ਬਣਦਾ ਜਾਂਦਾ। ਹੁਣ ਜਦੋਂ ਡਿਜ਼ਾਈਨ ਦੀ ਆਪਾਂ ਦੁਬਾਰਾ ਸਿਲਾਈ ਸ਼ੁਰੂ ਕਰਨੀ ਹੈ, ਪਹਿਲੀ ਸਿਲਾਈ ਉਸੇ ਤਰ੍ਹਾਂ ਇੱਕ ਸਿੱਧੀ ਉਲਟੀ, ਇਸ ਤਰ੍ਹਾਂ ਡਿਜ਼ਾਈਨ ਪਹਿਲੀ ਸਿਲਾਈ ਤੋਂ ਸ਼ੁਰੂ ਕਰ ਲੈਣਾ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।